ਫਰੈਂਡ, ਸਾਰਿਆਂ ਲਈ ਖੁਸ਼ਖਬਰੀ ਹੈ ਜੀ। ਕਲਰਕ ਦੀਆਂ ਗਰੁੱਪ ਸੀ ਦੀਆਂ 256 ਪੋਸਟਸ ਆ ਗਈਆਂ ਨੇ ਜੀ ਤੇ ਗਰੁੱਪ ਬੀ ਦੀਆਂ ਪੋਸਟਸ ਵੀ ਆਈਆਂ ਨੇਗੀਆਂ 62। ਸੀਨੀਅਰ ਸਹਾਇਕ ਕਮ ਇੰਸਪੈਕਟਰ ਗਰੁੱਪ ਬੀ ਦੀਆਂ 62 ਅਸਾਮੀਆਂ ਤੇ ਕਲਰਕ ਗਰੁੱਪ ਸੀ ਦੀਆਂ 256 ਅਸਾਮੀਆਂ। ਕਲਰਕਾਂ ਲਈ ਅਪਲਾਈ ਹੋਣਾ ਸ਼ੁਰੂ ਹੋਏਗਾ ਜੀ 29/2/2024 ਤੋਂ। ਫੁੱਲ ਡਿਟੇਲ ਹੈ ਜਿਹੜੀ ਅੱਜ ਆ ਜਾਏਗੀ। ਇਸ ਤੇ ਆਪਾਂ ਐਲੀਜੀਬਿਲਟੀ ਕੀ ਬਣਦੀ ਹੈ, ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ। ਬਾਕੀ ਸ਼ਰਤਾਂ ਨੇਗੀਆਂ ਜਿਹੜੀਆਂ, ਉਹ ਵੀ ਆਪਾਂ ਫੁੱਲ ਵੀਡੀਓ ਲੈ ਕੇ ਆਵਾਂਗੇ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ, ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਮਿਸ ਨਾ ਹੋਵੇ। ਠੀਕ ਹੈ ਜੀ। ਸੀਨੀਅਰ ਸਹਾਇਕ ਕਮ ਇੰਸਪੈਕਟਰ ਗਰੁੱਪ ਬੀ ਦੀਆਂ 62 ਅਸਾਮੀਆਂ ਨੇ ਜੀ। ਇਹਨਾਂ ਲਈ ਵੀ ਅਪਲਾਈ ਹੋਣਾ 29/2/2024 ਤੋਂ ਸ਼ੁਰੂ ਹੋਏਗਾ ਤੇ ਫੁੱਲ ਡਿਟੇਲ ਅੱਜ ਹੀ ਆਏਗੀ। ਠੀਕ ਹੈ ਜੀ। ਸ਼ਾਮ ਨੂੰ ਵੀਡੀਓ ਹੈ ਜਿਹੜੀ ਆਪਾਂ ਅਪਲੋਡ ਕਰ ਦਾਂਗੇ, ਜਦੋਂ ਵੀ ਨੋਟੀਫਿਕੇਸ਼ਨ ਆ ਗਿਆ। ਠੀਕ ਹੈ। ਉਮੀਦ ਹੈ, ਰਿਕੁਐਸਟ ਹੈ, ਪਲੀਜ਼ ਤੁਸੀਂ ਵੀਡੀਓ ਨੂੰ ਆਪਦੇ ਕੋਲ ਨਹੀਂ ਰੱਖੋਗੇ, ਸਾਰਿਆਂ ਤੱਕ ਸ਼ੇਅਰ ਕਰ ਦਿਓ, ਤਿਆਰੀ ਖਿੱਚ ਕੇ ਰੱਖੋ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ, ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ, ਫੋਲੋ ਜ਼ਰੂਰ ਕਰ ਲਿਓ ਜੀ। ਇੱਕ ਆਪਣਾ ਚੈਨਲ ਹੈਗਾ ਟੇਸਟ ਐਂਡ ਟਰੈਵਲ, ਉਹ ਵੀ ਸਾਰੇ ਜ਼ਰੂਰ ਸਪੋਰਟ ਕਰੋ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਰੈਸਪੀਜ਼ ਹੈ ਜਿਹੜੀਆਂ ਨਵੀਆਂ ਨਵੀਆਂ ਤੁਹਾਨੂੰ ਇਸੇ ਚੈਨਲ ਤੇ ਮਿਲਣਗੀਆਂ। ਠੀਕ ਹੈ ਜੀ। ਤੇ ਟੈਕਨੀਕਲ ਵੀਡੀਓ ਲਈ Info About All Tech channel ਨੂੰ ਸਾਰੇ ਸਬਸਕ੍ਰਾਈਬ ਕਰਕੇ ਜਾਓ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਸ਼ੇਅਰ ਕਰਕੇ ਜਾਇਓ। ਠੀਕ ਹੈ। ਉਮੀਦ ਹੈ, ਰਿਕੁਐਸਟ ਹੈ, ਇੰਨਾ ਕਰਕੇ ਹੀ ਜਾਓਗੇ ਤੁਸੀਂ। ਫੁੱਲ ਡਿਟੇਲ ਦੇ ਨਾਲ ਜਲਦੀ ਹੀ ਹਾਜ਼ਰ ਹੁੰਦੇ ਆ। ਬੈਲ ਆਈਕਨ ਜ਼ਰੂਰ ਪ੍ਰੈਸ ਕਰਕੇ ਰੱਖਿਓ, ਸਬਸਕ੍ਰਾਈਬ ਕਰਕੇ ਸ਼ੇਅਰ ਕਰ ਦਿਓ ਫਟਾਫਟ ਸਾਰਿਆਂ ਤੱਕ, ਜਿੰਨਾ ਤੱਕ ਇਨਫੋਰਮੇਸ਼ਨ ਪਹੁੰਚੀ ਹੈ। ਸਭ ਤੋਂ ਪਹਿਲਾਂ ਸੂਚਨਾ ਤੁਹਾਨੂੰ ਇਸੇ ਚੈਨਲ ਤੇ ਮਿਲੂਗੀ, ਇਸ ਲਈ ਰਿਕੁਐਸਟ ਹੈ ਵੀਡੀਓ ਨੂੰ ਲਾਈਕ, ਸ਼ੇਅਰ ਕਰਕੇ ਜਾਓ। ਉਮੀਦ ਹੈ ਕਰਕੇ ਜਾਓਗੇ। ਮਿਲਦੇ ਹਾਂ ਜੀ ਫੁੱਲ ਡਿਟੇਲਡ ਨੋਟੀਫਿਕੇਸ਼ਨ ਦੇ ਨਾਲ ਕਲਰਕ ਦੀਆਂ ਪੋਸਟਾਂ ਤੇ ਗਰੁੱਪ ਬੀ ਸੀਨੀਅਰ ਸਹਾਇਕ ਕਮ ਇੰਸਪੈਕਟਰ ਦੀਆਂ ਪੋਸਟਾਂ ਦੇ ਨਾਲ। ਤਦ ਤੱਕ ਲਈ be safe, stay connected, bye bye.